ਸਿੱਖਾਂ ਦੇ ਜਰਨੈਲ ਹਰੀ ਸਿੰਘ ਨਲੂਏ ਦੇ ਚਰਚੇ ਹਰ ਥਾਂ ਹੋਣ ਲੱਗੇ। ਪਠਾਣਾਂ ਨੇ ਮਿਲ ਕੇ ਹਰੀ ਸਿੰਘ ਨਲੂਏ ਨੂੰ ਮਾਰਨ ਦੀ ਯੋਜਨਾ ਬਣਾਈ। ਉਹਨਾਂ ਨੇ ਇੱਕ ਚਿੱਠੀ ਲਿਖੀ ਕਿ ਜੇਕਰ ਕਰ ਦੇ ਪੈਸੇ ਚਾਹੀਦੇ ਹਨ ਤਾਂ ਉਸ ਨੂੰ ਖੁਦ ਆਣਾ ਪਵੇਗਾ, ਉਹ ਪੈਸੇ ਲੈ ਕੇ ਨਹੀਂ ਆਣਗੇ। ਤੇ ਚਿੱਠੀ ਦੇ ਵਿੱਚ ਲਿਖਿਆ, ਜੇ ਪਿਓ ਦਾ ਪੁੱਤ ਹੈ ਤਾਂ ਇਕੱਲਾ ਆਵੀਂ। ਜਦੋਂ ਇਹ ਚਿੱਠੀ ਹਰੀ ਸਿੰਘ ਨਲੂਏ ਕੋਲ ਪਹੁੰਚੀ, ਉਹ ਤਿਆਰ ਬਰ ਤਿਆਰ ਹੋ ਕੇ ਇਕੱਲਾ ਹੀ ਪਠਾਣਾਂ ਦੇ ਇਲਾਕੇ ਵਿੱਚ ਚਲਾ ਗਿਆ। ਪਠਾਨ ਸਾਰੇ ਰਲ ਕੇ ਇਕੱਠੇ ਹੋ ਗਏ ਤੇ ਤਾਨੇ ਮਾਰਨ ਲੱਗੇ ਕਿ ਪੈਸੇ ਲੈਣ ਆਇਆ ਹੈ ਤੇ ਇਕੱਲਾ ਹੀ ਆ ਗਿਆ। ਹਰੀ ਸਿੰਘ ਨਲੂਏ ਨੇ ਹੱਸ ਕੇ ਕਿਹਾ, ਮੈਂ ਪੈਸੇ ਲੈਣ ਨਹੀਂ, ਤੇਰੇ ਲਲਕਾਰਨੇ ਤੇ ਆਇਆ ਹਾਂ। ਤੇ ਹਰੀ ਸਿੰਘ ਨਲੂਏ ਨੇ ਲਲਕਾਰਦੇ ਹੋਏ ਕਿਹਾ, ਹੁਣ ਤੁਹਾਡੇ ਵਿੱਚ ਜੋ ਵੀ ਪਿਓ ਦਾ ਪੁੱਤ ਹੈ ਮੇਰੇ ਗਲ ਪਵੇ, ਨਹੀਂ ਅੱਜ ਮੈਂ ਕਿਸੇ ਵੀ ਤਨ ਦੇ ਉੱਤੇ ਗਲ ਨਹੀਂ ਛੱਡਾਂਗਾ। ਹਰੀ ਸਿੰਘ ਨਲੂਏ ਨੇ ਤਿੰਨ ਵਾਰ ਲਲਕਾਰ ਕੀਤੀ ਕਿ ਹੈ ਕੋਈ ਪਿਓ ਦਾ ਪੁੱਤ ਜੋ ਮੇਰੇ ਗਲ ਪਵੇ? ਪਰ ਪਠਾਣ ਜਾਣਦੇ ਸਨ ਕਿ ਹਰੀ ਸਿੰਘ ਨਲੂਏ ਦੇ ਗਲ ਪੈਣਾ ਮੌਤ ਨੂੰ ਗਲ ਲਾਉਣ ਵਾਲੀ ਗੱਲ ਹੈ। ਕਿਸੇ ਦੀ ਵੀ ਹਿੰਮਤ ਨਾ ਹੋਈ। ਆਖੀਰ ਉਹਨਾਂ ਨੇ ਆਪਣੇ ਹਥਿਆਰ ਨਲੂਏ ਦੇ ਪੈਰਾਂ ਵਿੱਚ ਰੱਖ ਦਿੱਤੇ ਤੇ ਮਾਫੀ ਮੰਗਣ ਲੱਗੇ। ਹਰੀ ਸਿੰਘ ਨਲਵਾ ਉਹ ਸੀ ਜਿਸ ਦਾ ਨਾਮ ਸੁਣ ਕੇ ਤਲਵਾਰਾਂ ਕੰਬਦੀਆਂ ਸਨ। ਜਿੱਥੇ ਉਹ ਖੜਾ ਹੋ ਜਾਵੇ, ਉੱਥੇ ਮੌਤ ਵੀ ਇਜਾਜ਼ਤ ਲੈ ਕੇ ਆਉਂਦੀ ਸੀ।